ਇੱਧਰੋਂ ਕਾਕੇ, ਪਿੱਛੇ ਨੂੰ ਹੋ ਜਾ, ਚਲਾਉਣੀ ਕਿਤੇ।
ਅੱਜ ਸਾਹਨੇਵਾਲ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਵੱਡੀ ਜਿੱਤ ਹੋਈ ਆ। ਸੋ ਆਪਣਾ ਪ੍ਰਧਾਨ ਬਣਿਆ, ਸੋ ਸਾਰਾ ਆਪਣਾ ਪ੍ਰਧਾਨ ਬਣੇਗਾ। ਸੋ ਅੱਜ ਆਪਣੇ ਅੱਠ ਉਮੀਦਵਾਰ ਜਿਹੜੇ ਆ ਜਿੱਤੇ ਆ ਬਹੁਤ ਵੱਡੀ ਲੀਡ ਨਾਲ। ਸੋ ਮੈਂ ਸਾਹਨੇਵਾਲ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਤੇ ਗੁਰਦੁਆਰਾ ਸਾਹਿਬ ਖੜ੍ਹੇ ਆ, ਮੈਂ ਉਹਨਾਂ ਨਾਲ ਵਾਅਦਾ ਕਰਦਾ ਕਿ ਗੁਰੂ ਘਰ ਖੜ੍ਹ ਕੇ ਵੀ ਜਿੰਨੇ ਵੀ ਕੰਮ 15 ਦੇ 15 ਵਾਰਡਾਂ 'ਚ ਅਸੀਂ ਸਾਰੇ ਕੰਮ ਕਰਵਾਵਾਂਗੇ। ਕੋਈ ਵੀ ਇਹ ਚੀਜ਼ ਨਹੀਂ ਹੋਊਗੀ ਵੀ ਸਾਡਾ ਉਮੀਦਵਾਰ ਹਾਰ ਗਿਆ ਜਾਂ ਜਿੱਤ ਗਿਆ। ਅਸੀਂ 15 ਦੇ 15 ਵਾਰਡਾਂ 'ਚ ਪੂਰੀ ਨਗਰ ਕੌਂਸਲ ਦੇ ਜਿਹੜੇ ਕੰਮ ਹੈ ਬੜੇ ਇਮਾਨਦਾਰੀ ਨਾਲ ਕਰਾਵਾਂਗੇ। ਸੋ ਅੱਜ ਆਪਣਾ ਜਿਹੜਾ ਅੱਠ ਵਾਰਡ ਆਪਣੇ ਜਿੱਤੇ ਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹਨੂੰ ਵੀ ਪ੍ਰਧਾਨ ਬਣਾਉਣਗੇ, ਸਾਨੂੰ ਸਾਰੇ ਅੱਠਾਂ ਦੇ ਅੱਠਾਂ ਨੂੰ ਵਿੱਚੋਂ ਉਹਨੂੰ ਕਬੂਲ ਹੈ ਜੋ ਮੁੱਖ ਮੰਤਰੀ ਸਾਹਿਬ ਕਹਿਣਗੇ।
ਲੁਧਿਆਣੇ ਦੇ ਜੋ ਨਤੀਜੇ ਆਏ ਤੁਹਾਡੇ ਪੰਜ ਵਾਰਡਾਂ ਦੇ ਜੀ?
ਲੁਧਿਆਣੇ ਦੇ ਪੰਜ ਵਾਰਡਾਂ ਚੋਂ ਸਾਡਾ ਇੱਕ ਵਾਰਡ ਜਿੱਤਿਆ ਜੀ, 22 ਨੰਬਰ।
ਕੀ ਕਾਰਨ ਮੰਨਦੇ ਹੋ ਜੀ?
ਕਾਰਨ ਪ੍ਰਵਾਸੀ ਵੋਟ ਜ਼ਿਆਦਾ ਜ਼ਿਆਦਾ ਬੀਜੇਪੀ ਵੱਲ ਗਈ।
ਤੇ ਸਾਹਨੇਵਾਲ 'ਚ ਕੀ ਕਾਰਨ ਮੰਨਦੇ ਆ ਮੰਤਰੀ ਸਾਹਿਬ ਆਪਾਂ?
ਸਾਹਨੇਵਾਲ 'ਚ ਆਪਣਾ ਵਧੀਆ ਜੀ, ਅੱਠ ਵਾਰਡ ਜਿੱਤਿਆ।
ਤੇ ਜਿੱਥੇ ਕਿਤੇ ਅਸਫਲਤਾ ਮਿਲੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਦੇ ਵਿੱਚ ਜੇ ਸਾਡੀ ਸੇਵਾ ਨਹੀਂ ਵੀ ਪਸੰਦ ਆਈ, ਪਰ ਆਪਾਂ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਉੱਥੇ ਹੋਰ ਮਿਹਨਤ ਕਰਾਂਗੇ ਤੇ ਪੂਰਾ ਸਾਹਨੇਵਾਲ ਦੇ ਵਿੱਚ ਜਿਹੜੀ ਕੋਈ ਵੀ ਇਹੋ ਜਿਹੀ ਪੱਖਪਾਤ ਨਾ ਪਹਿਲਾਂ ਕੀਤਾ, ਨਾ ਕਰਾਂਗੇ। ਇਮਾਨਦਾਰੀ ਨਾਲ ਸੇਵਾ ਕਰ ਰਹੇ ਹਾਂ, ਗੁਰੂ ਘਰ 'ਚ ਖੜ੍ਹੇ ਹਾਂ ਤੇ ਇਮਾਨਦਾਰੀ ਨਾਲ ਹੀ ਸੇਵਾ ਕਰਾਂਗੇ।
ਮੰਤਰੀ ਸਾਹਿਬ, ਵਿਰੋਧੀਆਂ ਦਾ ਕੀ ਕਹਿਣਾ ਜੀ ਰਿਜ਼ਲਟ ਬਾਰੇ ਜੀ?
ਤੇ ਵਿਰੋਧੀਆਂ ਦਾ ਮੈਂ ਸੁਣਿਆ ਨਹੀਂ ਨਾ, ਮੈਂ ਤੇ ਆਪਣਾ ਜਿੱਤ ਦੀ ਖੁਸ਼ੀ ਮਨਾ ਰਿਹਾ ਜੀ। ਸਾਡੇ ਪ੍ਰਧਾਨ ਸਾਡਾ ਬਣਿਆ ਸਾਹਨੇਵਾਲ 'ਚ, ਇਹ ਬੜੀ ਵੱਡੀ ਖੁਸ਼ੀ ਹੈ ਜੀ।
ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ।